ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਾਂ ਪਾਤਸ਼ਾਹੀਆਂ ਦੀ ਜੋਤ, ਤੁਹਾਡਾ ਕੋਟਾਨ ਕੋਟ ਧੰਨਵਾਦ ਹੈ ਪਿਤਾ ਜੀ। ਮਨੁੱਖਾ ਜਨਮ ਦਿੱਤਾ, ਅਸੀਂ ਤੁਹਾਡਾ ਦੇਣ ਨਹੀਂ ਦੇ ਸਕਦੇ। ਹੇ ਸੱਚੇ ਪਾਤਸ਼ਾਹ, ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਬਖਸ਼ੀ ਫਤਿਹ ਪ੍ਰੇਮ ਨਾਲ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ, ਕਿਰਪਾ ਦੀ ਛੜੀ ਸਿਰ ਤੇ ਰੱਖ ਕੇ ਆਪ ਹੀ ਸ਼ਬਦ ਦੀ ਵਿਚਾਰ ਕਰਵਾ ਲੈਣੀ। ਭਗਤ ਰਵਿਦਾਸ ਜੀ ਦਾ ਸ਼ਬਦ ਹੈ ਜਿਹੜਾ ਪਹਿਲਾਂ ਵਿਚਾਰ ਕੀਤੀ ਸੀ, ਨਾ ਤੂੰ ਆਵੈਂ ਵਸ ਬਹੁਤ ਘਣਾਵਣੇ, ਨਾ ਤੂੰ ਆਵੈਂ ਵਸ ਵੇਦ ਪੜ੍ਹਾਵਣੇ। ਇਹਦੀਆਂ ਅਖੀਰਲੀਆਂ ਦੋ ਤੁਕਾਂ ਸੀ, ਸਭ ਕੋ ਤੇਰੈ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਇਹਨਾਂ ਦੋ ਤੁਕਾਂ ਦੇ ਨਾਲ ਇਹ ਹੋਰ ਦੋ ਤੁਕਾਂ ਦੀ ਵਿਚਾਰ ਕੀਤੀ ਸੀ, ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹਿ। ਇਹਨਾਂ ਨੂੰ, ਇਸ ਚੀਜ਼ ਨੂੰ ਸਮਝਣ ਵਾਸਤੇ ਵੀ ਕਿਸ ਤਰ੍ਹਾਂ ਸਾਰੀ ਦੁਨੀਆ ਪਰਮਾਤਮਾ ਦੇ ਵੱਸ 'ਚ ਹੈ ਤੇ ਪਰਮਾਤਮਾ ਇਕੱਲਾ ਭਗਤਾਂ ਦੇ ਵੱਸ 'ਚ ਹੈ, ਇਹ ਕਿਸ ਤਰ੍ਹਾਂ, ਕਿਵੇਂ ਉਹ ਪਰਮਾਤਮਾ ਦੀ ਬੱਧੀ ਵਿੱਚੋਂ ਭਗਤ ਛੁੱਟ ਜਾਂਦੇ ਹੈ ਤੇ ਜਦੋਂ ਭਗਤ ਪਰਮਾਤਮਾ ਨੂੰ ਬੰਨ੍ਹ ਲੈਂਦੇ ਆ ਤੇ ਪਰਮਾਤਮਾ ਕਹਿੰਦੇ ਮੇਰੇ ਤੋਂ ਨਹੀਂ ਛੁੱਟਿਆ ਜਾਂਦਾ। ਬਾਂਧੀ ਭਗਤ ਨਾ ਛੂਟੈ ਮੋਹਿ, ਮੇਰੀ ਬਾਂਧੀ ਭਗਤ ਛਡਾਵੈ। ਮੈਂ ਜਦੋਂ ਬੰਨ੍ਹਦਾ ਤੇ ਭਗਤ ਛੁੱਟ ਜਾਂਦੇ ਆ ਤੇ ਜਦੋਂ ਭਗਤ ਮੈਨੂੰ ਬੰਨ੍ਹਦੇ, ਮੈਂ ਨਹੀਂ ਛੁੱਟ ਸਕਦਾ। ਕਾਹਦੇ ਵਿੱਚ ਬੰਨ੍ਹਦੇ ਆ ਇੱਕ ਦੂਜੇ ਨੂੰ, ਕਿਵੇਂ ਭਗਤ ਛੁੱਟਦਾ ਹੈ ਤੇ ਪਰਮਾਤਮਾ ਕਿਉਂ ਨਹੀਂ ਛੁੱਟ ਸਕਦਾ? ਇਸ ਚੀਜ਼ ਨੂੰ ਨਾਲ ਹੀ ਸਮਝਣ ਵਾਸਤੇ ਭਗਤ ਰਵਿਦਾਸ ਜੀ ਦਾ ਸ਼ਬਦ ਹੈ। ਭਗਤ ਰਵਿਦਾਸ ਜੀ ਕਹਿੰਦੇ, ਜਿਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਹੇ ਪਰਮਾਤਮਾ, ਭਗਤ ਰਵਿਦਾਸ ਜੀ ਕਹਿੰਦੇ, ਜਿਉ ਹਮ ਬਾਂਧੇ, ਜਦੋਂ ਤੂੰ ਮੈਨੂੰ ਬੰਨ੍ਹਿਆ, ਮੋਹ ਫਾਸ, ਮੋਹ ਫਾਸ ਮਤਲਬ ਫਾਂਸੀ, ਮੋਹ ਦੀ ਫਾਹੀ ਕਹਿ ਲਓ, ਫਾਂਸੀ ਕਹਿ ਲਓ, ਮੋਹ ਦੀ ਫਾਹੀ ਵਿੱਚ ਤੂੰ ਮੈਨੂੰ ਬੰਨ੍ਹਿਆ ਹੈ। ਆਪਾਂ ਸਾਰੇ ਮੋਹ ਦੀ ਫਾਹੀ ਵਿੱਚ ਬੱਝੇ ਵੇ ਹਾਂ। ਭਗਤ ਰਵਿਦਾਸ ਜੀ ਸਮਝ ਗਏ ਇਸ ਚੀਜ਼ ਨੂੰ, ਅਸੀਂ ਸਮਝੇ ਨਹੀਂ ਗੇ, ਤਾਂ ਹੀ ਸਾਥੋਂ ਇਹ ਛੁੱਟਿਆ ਨਹੀਂ ਜਾਂਦਾ ਇਹਦੇ ਵਿੱਚੋਂ। ਕਹਿੰਦੇ, ਜਿਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਭਗਤ ਰਵਿਦਾਸ ਜੀ ਕਹਿੰਦੇ, ਮੈਂ ਤੈਨੂੰ ਪ੍ਰੇਮ ਦੇ ਬੰਧਨ 'ਚ ਬੰਨ੍ਹ ਲਿਆ, ਪਰਮਾਤਮਾ ਨੂੰ ਕਹਿੰਦੇ। ਹੁਣ ਦੇਖੋ, ਪਰਮਾਤਮਾ ਨੇ ਮੋਹ ਦੀ ਫਾਹੀ 'ਚ ਬੰਨ੍ਹਿਆ, ਫਾਹੀ ਫਾਂਸੀ ਹੁੰਦੀ ਹੈ ਨਾ, ਮੌਤ ਹੈ ਸਿੱਧੀ। ਤੇ ਭਗਤ ਨੇ ਕੀ ਕੀਤਾ ਅੱਗੋਂ? ਪਰਮਾਤਮਾ ਨੂੰ ਪ੍ਰੇਮ ਦੇ ਬੰਧਨ 'ਚ ਬੰਨ੍ਹ ਲਿਆ। ਇਹਦਾ ਮਤਲਬ ਵੀ ਫਾਹੀ ਨਾਲੋਂ ਜਿਹੜਾ ਬੰਧਨ ਹੈ, ਪ੍ਰੇਮ ਦਾ ਬੰਧਨ ਹੈ, ਮੋਹ ਦੀ ਫਾਂਸੀ ਨਾਲੋਂ ਪ੍ਰੇਮ ਦਾ ਬੰਧਨ ਹੈ, ਉਹਦੇ ਵਿੱਚ ਸ਼ਕਤੀ ਜ਼ਿਆਦਾ ਹੈ। ਤਾਂ ਹੀ ਨਹੀਂ ਨਾ ਪਰਮਾਤਮਾ ਤੋਂ ਛੁੱਟਿਆ ਜਾਂਦਾ ਉਹਦੇ ਵਿੱਚੋਂ। ਹੁਣ ਅਗਲੀ ਤੁਕ 'ਚ ਵੇਖੋ ਕੀ ਕਹਿੰਦੇ ਆ। ਪਹਿਲਾਂ ਕਹਿੰਦੇ ਆ, ਜਿਉ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ।
ਹੁਣ ਅੱਗੋਂ ਕੀ ਕਹਿੰਦੇ ਆ ਦੂਜੀ ਤੁਕ 'ਚ ਭਗਤ ਰਵਿਦਾਸ ਜੀ? ਕਹਿੰਦੇ, ਆਪਨ ਛੂਟਣ ਕੋ ਯਤਨ ਕਰੋ। ਦੇਖੋ, ਪਰਮਾਤਮਾ ਨੂੰ ਚੈਲੰਜ ਕਰਤਾ ਭਗਤ ਰਵਿਦਾਸ ਜੀ ਨੇ। ਕਹਿੰਦੇ, ਆਪਨ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਮੈਂ ਤਾਂ ਕਹਿੰਦੇ ਤੇਰੀ ਆਰਾਧਨਾ ਕਰਕੇ ਜਿਹੜਾ ਤੂੰ ਮੈਨੂੰ ਮੋਹ ਦੀ ਫਾਂਸੀ 'ਚ ਬੰਨ੍ਹਿਆ ਸੀ ਨਾ, ਮੈਂ ਤਾਂ ਗਿਆ ਛੁੱਟ। ਹੁਣ ਜਿਹੜਾ ਮੈਂ ਤੈਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਲਿਆ, ਹੁਣ ਤੂੰ ਉਹਦੇ ਵਿੱਚੋਂ ਆਪਦੇ ਆਪ ਨੂੰ ਛੁਟਾਉਣ ਵਾਸਤੇ, ਛੁਡਾਉਣ ਵਾਸਤੇ ਯਤਨ ਕਰ ਪਰਮਾਤਮਾ, ਕਿਵੇਂ ਛੁੱਟੇਗਾ? ਇਹਦਾ ਮਤਲਬ ਨਹੀਂ ਛੁੱਟ ਸਕਦਾ। ਤਾਂ ਹੀ ਕਿਹਾ ਨਾ, ਮੇਰੀ ਬਾਂਧੀ ਭਗਤ ਛਡਾਵੈ। ਮੈਂ ਜਿੱਥੇ ਮੋਹ ਦੀ ਫਾਹੀ ਦੇ ਵਿੱਚ ਦੁਨੀਆ ਨੂੰ ਬੰਨ੍ਹਿਆ, ਉੱਥੋਂ ਜਿਹੜਾ ਭਗਤ ਆ ਨਾ, ਕਹਿੰਦੇ ਉਹ ਛਡਾ ਜਾਂਦਾ ਆਪਦੇ ਆਪ ਨੂੰ ਮੋਹ ਦੀ ਫਾਂਸੀ ਵਿੱਚੋਂ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੀ ਭਗਤ ਨਾ ਛੂਟੈ ਮੋਹੇ। ਜਦੋਂ ਭਗਤ ਮੈਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ੍ਹ ਲੈਂਦਾ ਨਾ, ਕਹਿੰਦੇ ਮੈਂ ਨਹੀਂ ਉਹਦੇ ਵਿੱਚੋਂ ਛੁੱਟ ਸਕਦਾ। ਕਿੰਨੀ ਸ਼ਕਤੀ ਹੈ, ਤਾਂ ਹੀ ਕਿਹਾ ਨਾ, ਕਹਿੰਦੇ ਸਾਚ ਕਹੂੰ ਸੁਣ ਲੇਹੋ ਸਭੇ। ਸਾਰੇ ਸੁਣ ਲਓ, ਭਾਵੇਂ ਕੋਈ ਹਿੰਦੂ ਆ, ਭਾਵੇਂ ਈਸਾਈ ਆ, ਮੁਸਲਮਾਨ, ਸਿੱਖ ਆ, ਕੋਈ ਵੀ ਹੈ। ਕਹਿੰਦੇ ਸੱਚੀ ਗੱਲ ਕਵਾਂ, ਸਾਚ ਕਹੂੰ ਸੁਣ ਲੇਹੋ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਦੇ ਵਿੱਚ ਕਿੰਨੀ ਪਾਵਰ ਹੈ, ਕਿੰਨੀ ਸ਼ਕਤੀ ਹੈ। ਕਹਿੰਦੇ ਹੁਣ ਤੁਸੀਂ ਆਪਦੇ ਛੁੱਟਣ ਵਾਸਤੇ, ਹੇ ਪਰਮਾਤਮਾ, ਮੈਂ ਤਾਂ ਤੈਨੂੰ ਅਰਾਧ ਕੇ ਤੇ ਮੋਹ ਦੀ ਫਾਂਸੀ ਵਿੱਚੋਂ ਗਿਆ ਛੁੱਟ, ਤੇ ਹੁਣ ਤੂੰ ਕੀ ਕਰੇਗਾ? ਹੁਣ ਪਰਮਾਤਮਾ ਬੰਦੇ ਨੂੰ ਥੋੜ੍ਹੀ ਨਾ ਅਰਾਧੂਗਾ। ਕਹਿੰਦੇ ਤੂੰ ਕਿਵੇਂ ਛੁੱਟੇਗਾ? ਤੂੰ ਯਤਨ ਕਰ ਹੁਣ ਆਪਦੇ ਮੇਰੇ ਪ੍ਰੇਮ ਦੇ ਬੰਧਨ ਦੇ ਵਿੱਚੋਂ ਛੁੱਟਣ ਵਾਸਤੇ ਤੂੰ ਯਤਨ ਕਰ ਹੁਣ ਕੋਈ। ਦੇਖੋ, ਕਮਾਲ ਕੀਤੀ ਪਈ ਬਾਣੀ ਨੇ। ਆਪਨ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਆਰਾਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾ ਕਰੋਗੇ ਐਸੀ। ਪਰਮਾਤਮਾ ਨੂੰ ਕਹੀ ਜਾਂਦੇ ਭਗਤ ਸਿੱਧਾ ਹੀ। ਕਹਿੰਦੇ ਮਾਧਵੇ, ਮਾ ਕਹਿੰਦੇ ਆ ਮਾਇਆ ਨੂੰ, ਧਵ ਕਹਿੰਦੇ ਆ ਪਤੀ ਨੂੰ। ਮਾਇਆ ਦਾ ਪਤੀ ਪਰਮਾਤਮਾ। ਤਾਂ ਹੀ ਤਾਂ ਇਹ ਮਾਇਆ ਦੇ ਵਿੱਚ ਇੰਨੀ ਪਾਵਰ ਹੈ, ਤਾਂ ਹੀ ਤਾਂ ਇਹ ਸਾਨੂੰ ਚਿੰਬੜੀ ਵੀ ਹੈ ਸੱਪ ਵਾਂਗੂ, ਐ ਲਪੇਟੇ ਪਾਰੇ ਵੇ, ਇਹਦੇ ਵਿੱਚੋਂ ਨਿਕਲਣ ਨਹੀਂ ਦਿੰਦੀ ਸਾਨੂੰ, ਕਿਉਂਕਿ ਪਰਮਾਤਮਾ ਦੇ ਘਰ ਵਾਲੀ ਹੈ, ਉਹਦੇ 'ਚ ਕਿਹੜਾ ਸ਼ਕਤੀ ਘੱਟ ਹੈ। ਕਹਿੰਦੇ ਮਾਧਵੇ ਜਾਣਤ ਹੋ, ਤੁਸੀਂ ਜਾਣਦੇ ਆ, ਜੈਸੀ ਤੈਸੀ, ਜੈਸੀ ਦਾ ਮਤਲਬ ਜਿਹੋ ਜਿਹੀ, ਤੈਸੀ ਦਾ ਮਤਲਬ ਤੇਹੋ ਜਿਹੀ। ਕਹਿੰਦੇ ਜਿਹੋ ਜਿਹੀ ਪ੍ਰੀਤ ਚਾਹੀਦੀ ਸੀ, ਉਹੋ ਜਿਹੀ ਪ੍ਰੀਤ ਮੈਂ ਤੇਰੇ ਨਾਲ ਕਰ ਲਈ। ਅਬ ਕਹਾ ਕਹੋਗੇ ਐਸੀ, ਹੁਣ ਕੀ ਕਰੋ ਦੱਸੋਗੇ, ਕੀ ਕਰੋਗੇ ਦੱਸੋ, ਕੀ ਕਹੋਗੇ ਵੀ ਇਹੋ ਜਿਹੀ ਨਹੀਂ ਤੇ ਇਹੋ ਜਿਹੀ ਕਰਨੀ ਸੀ, ਜਿਹੋ ਜਿਹੀ ਕਹੀ ਸੀ ਉਹੋ ਜਿਹੀ ਮੈਂ ਪ੍ਰੀਤ ਕੀਤੀ ਹੈ। ਹੈ ਬਾਣੀ ਦੇ ਵਿੱਚ ਕਮਾਲ ਕੀਤੀ ਪਈ ਨਾ।
ਇੱਥੇ ਰਹਾਉ ਆ ਜਾਂਦਾ। ਹੁਣ ਇਹਦੇ ਵਿੱਚ ਵੇਖੋ, ਜਿਹੜਾ ਪਹਿਲਾਂ ਸ਼ਬਦ ਦੀ ਵਿਚਾਰ ਕੀਤੀ ਸੀ, ਸਭ ਕੋ ਤੇਰਾ ਵਸ ਅਗਮ ਅਗੋਚਰਾ, ਸਾਰੀ ਦੁਨੀਆ ਤੇਰੇ ਵਸ ਵਿੱਚ ਹੈ, ਤੂੰ ਬੰਨਿਆ ਸਾਰਿਆਂ ਨੂੰ ਮੋਹ ਦੀ ਫਾਹੀ ਦੇ ਵਿੱਚ। ਸਭ ਕੋ ਤੇਰਾ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਪਰ ਤੂੰ ਆ ਜਿਹੜਾ, ਤੂੰ ਭਗਤਾਂ ਨੇ ਤੈਨੂੰ ਆਪਦੇ ਵੱਸ 'ਚ ਕਰ ਲਿਆ। ਕਿਉਂ? ਕਿਉਂਕਿ ਭਗਤਾਂ ਦੇ ਕੋਲੇ ਤੇਰਾ ਤਾਣ ਹੁੰਦੀ ਤਾਕਤ, ਤੇਰੇ ਨਾਮ ਦੀ ਤਾਕਤ ਹੈ, ਸ਼ਕਤੀ ਹੈ ਉਹਨਾਂ ਕੋਲੇ, ਤੇ ਪ੍ਰੇਮ ਦਾ ਬੰਧਨ ਪਾ ਕੇ ਤੈਨੂੰ ਆਪਦੇ ਵੱਸ ਵਿੱਚ ਕਰ ਲਿਆ। ਨਾਮ ਫ੍ਰੀ ਮਿਲਦਾ ਹੈ। ਕਬੀਰ ਜੀ ਕਹਿੰਦੇ, ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਮੂੜੇ ਫਿਰ ਪਾਛੇ ਪਛਤਾਏਗੇ ਜਬ ਪ੍ਰਾਣ ਜਾਏਂਗੇ ਛੂਟ। ਫ੍ਰੀ ਦੀ ਚੀਜ਼ ਹੈ, ਪ੍ਰੇਮ ਵੀ ਫ੍ਰੀ ਹੈ, ਕੋਈ 1 ਰੁਪਈਆ ਨਹੀਂ ਲੱਗਦਾ, ਸਿਰਫ ਮਨ, ਮਨ ਦੇ ਬਦਲੇ ਮਿਲਦੀ ਹੈ ਚੀਜ਼। ਅੱਗੇ ਵੀ ਇਹਦੀ ਵਿਚਾਰ ਕੀਤੀ ਸੀ, ਕੰਚਨ ਸਿਉ ਨਹੀਂ ਪਾਈਐ ਤੋਲ, ਕਬੀਰ ਜੀ ਕਹਿੰਦੇ ਆ, ਮਨ ਦੇ ਰਾਮ ਲਿਆ ਹੈ ਮੋਲ, ਮਨ ਦੇ ਮੁੱਲ ਦੇ ਬਰਾਬਰ। ਮਨ ਨੂੰ ਵੇਚਣਾ ਹੈ ਗੁਰੂ ਕੋਲੇ। ਮੈਂ ਬੰਦਾ ਬੈ ਖਰੀਦ ਸੱਚ ਸਾਹਿਬ ਮੇਰਾ, ਜੀਉ ਪਿੰਡ ਸਭ ਤਿਸ ਦਾ, ਸਭ ਕਿਛ ਹੈ ਤੇਰਾ। ਜਿੰਦ ਵੀ ਪਿੰਡ ਸਰੀਰ।